ਤੇਜ਼ ਰਫ਼ਤਾਰ ਗੱਡੀ ਆਂਦੀ ਆ ਤਾਂ ਉਸ ਲੜਕੇ ਨੂੰ ਸਾਈਡ ਤੇ ਖਲੋਤੇ ਮਹਿਕਦੀਪ ਨੂੰ ਟੱਕਰ ਲਗਾ ਕੇ ਚਲੇ ਜਾਂਦੀ ਹੈ, ਜਿਸ ਤੋਂ ਬਾਅਦ ਮਹਿਕਦੀਪ ਦਾ ਚੂਲਾ ਟੁੱਟ ਜਾਂਦਾ ਵਾ ਅਤੇ ਹੋਰ ਸੱਟਾਂ ਲੱਗਦੀਆਂ, ਜਿਸ ਤੋਂ ਬਾਅਦ ਅਪਾਹਿਜ ਹੋ ਜਾਂਦਾ ਵਾ।
ਸਰ, ਸੱਟ ਲੱਗ ਗਈ ਮੈਨੂੰ ਕੋ ਖੇਡਦੇ ਖੇਡਦੇ ਘਰੋਂ ਆਉਂਦੇ ਗੁਰਦਾਸਪੁਰੋਂ ਅਤੇ ਆਉਂਦੇ ਗੱਡੀ ਨੇ ਸਾਈਡ ਮਾਰਤੀ ਅਤੇ ਸੱਟ ਲਾ ਕੇ ਅਤੇ ਉਹ ਚੱਲ ਗਏ।
ਅੱਖਾਂ ਕਿਉਂ ਭਰੀਆਂ ਤੇਰੀਆਂ? ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸ ਦੇ ਕੀ ਗੱਲ ਹੋਈ, ਕੀ ਗੱਲ ਹੋਈ? ਪਹਿਲਾਂ ਮਾਤਾ ਸਾਥ ਛੱਡ ਜਾਂਦੀ ਹੈ, ਬਾਅਦ ਚੋਂ ਬਾਪੂ ਚਲਾ ਜਾਂਦਾ ਵਾ, ਤਾਂ ਉਸ ਤੋਂ ਬਾਅਦ ਜਦੋਂ ਮਾਮੇ ਹੋਣਾ ਕੋਲ ਰਹਿਣਾ ਸ਼ੁਰੂ ਕਰਦਾ, ਆਪਣੀ ਨਾਨੀ ਕੋਲ ਰਹਿਣਾ ਸ਼ੁਰੂ ਕਰਦਾ, ਤਾਂ ਇੱਕ ਰੋਡ ਐਕਸੀਡੈਂਟ ਦੌਰਾਨ ਇਸ ਨੂੰ ਕਿਹਾ ਜਾ ਸਕਦਾ ਕਿ ਅੱਧਾ ਰਹਿ ਜਾਂਦਾ ਸੀ।
ਸਰ, ਚੂਲੇ 'ਤੇ ਲੱਗੀ ਅਤੇ ਮੂੰਹ 'ਤੇ ਲੱਗੀ, ਆਹ ਜਬਾੜੇ 'ਤੇ ਲੱਗੀ, ਜਬਾੜਾ ਟੁੱਟ ਗਿਆ, ਅੰਦਰ ਵੜ ਗਿਆ ਅਤੇ ਦੰਦ ਟੁੱਟੇ ਨਾਲ।
ਉਸ ਤੋਂ ਬਾਅਦ ਹੁਣ ਆਪਾਂ ਈ ਰਿਕਸ਼ਾ ਕਰਕੇ ਆਪਣਾ ਗੁਜ਼ਾਰਾ ਕਰ ਲੈਂਦੇ ਹਾਂ ਘਰ ਦਾ?
ਨਹੀਂ ਸਰ।
ਕਿੰਨੇ ਕੁ ਪੈਸੇ ਕਮਾ ਲੈਂਦੇ ਤੁਸੀਂ ਮਾਮੇ ਨਾਲ?
ਮਸਾਂ ਹੀ ਸਰ ਪੰਜ ਸੌ ਰੁਪਈਆ।
ਮਹਿਕ ਨੇ ਸੁਪਨੇ ਵੀ ਸਜਾਏ ਹੋਣਗੇ, ਕੀ
ਇੱਦਾਂ ਹੀ ਕਬੱਡੀ ਖੇਡ ਕੇ ਬਾਹਰ ਜਾਵਾਂਗੇ, ਇੱਦਾਂ ਸੈੱਟ ਹੋਵਾਂਗੇ।
ਪਰ ਲੱਗਦਾ ਕਿਤੇ ਨਾ ਕਿਤੇ ਉਹ ਸੁਪਨੇ ਹੁਣ ਕਦੇ ਪੂਰੇ ਨਹੀਂ ਹੋਣੇ, ਕਿਉਂਕਿ ਜਿਸ ਤਰੀਕੇ ਨਾਲ ਸੱਟ ਲੱਗੀ।
ਨਹੀਂ ਸਰ, ਨਹੀਂ।
ਪਹਿਲਾਂ ਮੈਨੂੰ ਦੱਸ ਦੇ ਮਾਮਾ ਕਿਉਂ ਭਾਵੁਕ ਹੋ ਗਿਆ ਹੈਂ?
ਬਾਬਾ ਭਾਵੁਕ ਸਰ, ਅਸੀਂ ਕੋਈ ਚੀਜ਼ ਖਾਂਦੇ ਹਾਂ, ਇਹ ਖਾ ਵੀ ਨਹੀਂ ਸਕਦਾ, ਇਹਦਾ ਮੂੰਹ ਨਹੀਂ ਖੁੱਲਦਾ। ਬਹਿ ਕੇ ਰੋਟੀ ਖਾਂਦੇ ਖਾਣ ਕਹਿਣ ਲਈ ਵੀ ਰੋਟੀ ਖਾ ਲਾ ਬਹਿ ਕੇ, ਚੌਂਕੜੀ ਨਹੀਂ ਵੱਜਦੀ ਸਰ, ਲੱਤ ਸਿੱਧੀ ਰੱਖਣੀ ਪੈਂਦੀ ਹੈ। ਨਾ ਇਹਦਾ ਮਾਂ, ਨਾ ਇਹਦਾ ਪਿਓ, ਨਾ ਇਹਦੇ ਕੋਈ ਚਾਚੇ ਤਾਏ ਰਿਸ਼ਤੇ ਕੋਈ ਹੈ ਹੀ ਨਹੀਂ, ਕੀ ਕਰੇਗਾ ਸਰ? ਆਪ ਕਬੱਡੀ ਦਾ ਪਲੇਅਰ, ਮੈਂ ਕਬੱਡੀ ਵੇਖਣ ਵੀ ਨਹੀਂ ਜਾਂਦਾ ਕਿਉਂਕਿ ਮੇਰਾ ਮਨ ਟੁੱਟ ਗਿਆ, ਇਹਦੀ ਜ਼ਿੰਦਗੀ ਖਤਮ ਹੋ ਗਈ। ਰੱਬ ਨਾ ਕਰੇ ਮੈਨੂੰ ਕੁਝ ਹੋ ਗਿਆ, ਮਾਤਾ ਮੇਰੀ ਰੋਂਦੀ ਰਹਿੰਦੀ ਹੈ ਵੀ ਇਹ ਮਹਿਕ ਦਾ ਕੀ ਕੌਣ ਆ, ਕੌਣ ਬਣੇਗਾ। ਹੱਥ ਜੋੜ ਕੇ ਬੇਨਤੀ ਆ ਸਿੱਖਿਆ ਮੰਤਰੀ ਜੀ, ਸਪੋਰਟਸ ਮੰਤਰੀ ਜੀ, ਅਸੀਂ ਕੁਝ ਨਹੀਂ ਮੰਗਦੇ ਤਾਂ ਤੁਹਾਡੇ ਕੋਲ, ਇਹਨੂੰ ਇੰਨਾ ਜੋ ਕਰ ਦਿਓ ਵੀ ਇਹ ਆਪਣੀ ਰੋਟੀ ਕਮਾ ਕੇ ਖਾ ਸਕੇ ਬਸ। ਆਹ ਵੇਖੋ ਸਰ, ਸਕੂਲ ਦਾ ਲਿਖਿਆ ਆ, ਸਕੂਲ ਦਾ ਸਟਾਫ ਉਦੋਂ ਜਦੋਂ ਸੱਟ ਲੱਗੀ ਸੀ, ਡੀਸੀ ਗੁਰਦਾਸਪੁਰ ਕਹਿੰਦੇ ਸੀ ਅਸੀਂ ਇਹ ਬੱਚੇ ਨੂੰ ਕਿਤੇ ਨਾ ਕਿਤੇ ਨੌਕਰੀ ਦਿਆਂਗੇ, ਸਰਕਾਰੀ ਨੌਕਰੀ ਕੋਈ ਮਿਲ ਜੇ ਸਰ, ਭਾਵੇਂ ਚਪੜਾਸ਼ੀ ਦੀ ਮਿਲ ਜੇ, ਪਾਣੀ ਪਿਆਈ ਜੇ, ਪਰ ਆਪਣੀ ਜ਼ਿੰਦਗੀ ਤੇ ਇਹਦੀ ਸਕੋਰ ਹੋ ਜਾਏਗੀ। ਇਹ ਉਮਰ ਇਹਦੀ ਹੱਸਣ ਦੀ, ਖੇਡਣ ਦੀ, ਪੜ੍ਹਨ ਦੀ ਹੀ ਖਤਮ ਹੋ ਗਈ। ਬੱਚਾ ਰਾਤ ਨੂੰ ਰੋਂਦਾ ਕਈ ਵਾਰੀ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਵਾ ਕਿ ਉਹਨਾਂ ਦਾ ਬੱਚਾ ਜੀਵਨ 'ਚ ਤਰੱਕੀ ਕਰੇ, ਪਰ ਜਿਸ ਦੇ ਸਿਰ ਦੇ ਉੱਤੋਂ ਉਸਦੇ ਮਾਂ-ਬਾਪ ਦਾ ਸਾਇਆ ਉੱਠ ਜਾਵੇ ਤਾਂ ਫਿਰ ਉਸ ਬੱਚੇ ਦੇ ਕਿਸ ਤਰੀਕੇ ਦੇ ਹਾਲਾਤ ਹੋਣਗੇ। ਅੱਜ ਇਸੇ ਤਰੀਕੇ ਦੀ ਤਸਵੀਰ ਦਿਖਾਵਾਂਗੇ। ਗੁਰਦਾਸਪੁਰ ਦਾ ਰਹਿਣ ਵਾਲਾ ਮਹਿਕਦੀਪ, ਜਿਸ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਮੱਲਾਂ ਮਾਰੀਆਂ, ਆਪਣੇ ਸਕੂਲ ਨੂੰ ਇੱਕ ਚੰਗਾ ਸਟੇਟ ਸਟੇਟਸ ਦਿੱਤਾ, ਇੱਕ ਚੰਗੇ ਤਰੀਕੇ ਦੇ ਨਾਲ ਖੇਡਿਆ ਐਥਲੈਟਿਕ ਤੇ, ਜਿਸ ਤੋਂ ਬਾਅਦ ਸਕੂਲ ਨੂੰ ਟਰੋਫੀ ਜਿੱਤ ਕੇ ਉਸ ਨੌਜਵਾਨ ਨੇ ਦਿੱਤੀ। ਪਰ ਬਦਕਿਸਮਤੀ ਉਸ ਨੌਜਵਾਨ ਦੀ ਕੀ ਰਹੀ, ਜਿਸ ਵੇਲੇ ਮੈਚ ਖੇਡ ਕੇ ਵਾਪਸ ਆ ਰਹੇ ਸੀ ਤਾਂ ਉਸ ਵੇਲੇ ਤੇਜ਼ ਰਫ਼ਤਾਰ ਗੱਡੀ ਆਂਦੀ ਆ ਤਾਂ ਉਸ ਲੜਕੇ ਨੂੰ ਸਾਈਡ ਤੇ ਖਲੋਤੇ ਮਹਿਕਦੀਪ ਨੂੰ ਟੱਕਰ ਲਗਾ ਕੇ ਚਲੇ ਜਾਂਦੀ ਹੈ, ਜਿਸ ਤੋਂ ਬਾਅਦ ਮਹਿਕਦੀਪ ਦਾ ਚੂਲਾ ਟੁੱਟ ਜਾਂਦਾ ਵਾ ਅਤੇ ਹੋਰ ਸੱਟਾਂ ਲੱਗਦੀਆਂ, ਜਿਸ ਤੋਂ ਬਾਅਦ ਅਪਾਹਿਜ ਹੋ ਜਾਂਦਾ ਵਾ। ਤਸਵੀਰ ਮੈਂ ਚਾਹੂੰਗਾ ਮਹਿਕਦੀਪ ਦੇ ਪਰਿਵਾਰ ਦੀ ਵੀ ਦਿਖਾਣੀ। ਉਸਦੇ ਮਾਮਾ ਜੀ ਵੱਲੋਂ ਅਤੇ ਨਾਨੀ ਜੀ ਵੱਲੋਂ ਉਸ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਵਾ ਤਾਂ ਜੋ ਜੀਵਨ ਦੇ ਵਿੱਚ ਕੁਝ ਨਾ ਕੁਝ ਤਰੱਕੀ ਹਾਸਲ ਕਰੀ ਕਰ ਸਕੇ। ਮਹਿਕ ਦੀ ਗੱਲ ਕਰੀਏ ਤਾਂ ਜਿਸ ਤੋਂ ਬਾਅਦ ਇਸ ਦਾ ਐਕਸੀਡੈਂਟ ਹੁੰਦਾ ਵਾ ਤਾਂ ਉਸ ਤੋਂ ਬਾਅਦ ਪੜ੍ਹਾਈ ਤੋਂ ਵੀ ਇਸ ਦਾ ਨਾਤਾ ਟੁੱਟ ਜਾਂਦਾ। ਬਾਰਾਂ ਜਮਾਤਾਂ ਪੜ੍ਹਿਆ ਨੌਜਵਾਨ ਇੱਕ ਚੰਗਾ ਕਬੱਡੀ ਦਾ ਖਿਡਾਰੀ ਹੈ, ਸਟੇਟ ਲੈਵਲ ਤੱਕ ਇਸ ਨੌਜਵਾਨ ਨੇ ਮੱਲਾਂ ਮਾਰੀਆਂ ਨੇ, ਪਰ ਉਸ ਰੋਡ ਐਕਸੀਡੈਂਟ ਦੇ ਦੌਰਾਨ ਜਦੋਂ ਇਸ ਦੇ ਸੱਟ ਲੱਗਦੀ ਆ ਤਾਂ ਫਿਰ ਕਿਤੇ ਨਾ ਕਿਤੇ ਉਹ ਨਕਾਰਾ ਹੋ ਜਾਂਦਾ ਵਾ। ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਪਰਿਵਾਰ ਗੁਹਾਰ ਲਾਉਂਦਾ ਵਾ ਕਿ ਉਹਨਾਂ ਦੇ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਤਾਂ ਜੋ ਉਹ ਬੱਚਾ ਆਪਣਾ ਕਮਾ ਸਕੇ। ਆਟੋ ਚਲਾਉਂਦਾ ਵਾ, ਬਾਰਾਂ ਜਮਾਤਾਂ ਕੀਤੀਆਂ, ਕਬੱਡੀ ਦਾ ਖਿਡਾਰੀ, ਸਤਾਰਾਂ ਸਾਲ ਕਬੱਡੀ ਖੇਡੀ ਹੈ। ਤਿੰਨ ਸਾਲ ਦਾ ਸੀ ਜਦੋਂ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਆਪਣੇ ਮਾਮੇ ਦੇ ਨਾਲ ਗਰਾਊਂਡ 'ਚ ਜਾਂਦਾ ਸੀ, ਐਕਸਰਸਾਈਜ਼ ਕਰਦਾ ਸੀ। ਤੀਸਰੀ ਜਮਾਤ 'ਚ ਪਹਿਲੀ ਵਾਰੀ ਇਸ ਨੇ ਪੰਜਾਬ ਲੈਵਲ 'ਤੇ ਖੇਲਿਆ ਸੀ ਆਪਣੇ ਸਕੂਲ ਵੱਲੋਂ। ਤਾਂ ਦੂਸਰੇ ਪਾਸੇ ਮਾਮੇ ਦੀ ਤਸਵੀਰ ਆ, ਜਿਸ ਨੇ ਲਗਾਤਾਰ ਵੀਹ ਸਾਲ ਕਬੱਡੀ ਕੀ ਖੇਡੀ, ਵੀਹ ਸਾਲ ਕਬੱਡੀ ਖੇਡੀ, ਸਟੇਟ ਲੈਵਲ ਤੱਕ ਖੇਡੇ, ਮੱਲਾਂ ਮਾਰੀਆਂ, ਪਰ ਇਹਨਾਂ ਦੇ ਨਾਲ ਵੀ ਕੋਈ ਇਸ ਤਰੀਕੇ ਦੀ ਮਿਸ ਹੈਪਨਿੰਗ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਗੇਮ ਜਿਹੜੀ ਆ ਛੱਡਣੀ ਪੈਂਦੀ ਹੈ। ਤਸਵੀਰ ਆ ਦੋਨੇ ਮਾਮੇ ਭਣੇਵੇਂ ਦੀ ਜੋੜੀ ਹੈ ਕਿ ਜਿਹੜੇ ਹੁਣ ਸਿਰਫ ਤਾਂ ਸਿਰਫ ਆਟੋ ਚਲਾ ਕੇ, ਈ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਇਸ ਮਕਾਨ ਨੂੰ ਜਿਸ ਨੂੰ ਤੁਸੀਂ ਦੇਖ ਰਹੇ ਹੋ, ਇਹ ਮਕਾਨ ਇਹਨਾਂ ਦਾ ਖੁਦ ਦਾ ਨਹੀਂ ਹੈਗਾ, ਕਿਰਾਏ ਦੇ ਉੱਤੇ ਰਹਿੰਦੇ ਨੇ। ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕ ਇਸ ਮਕਾਨ ਦਾ ਕਿਰਾਇਆ ਦਿੰਦੇ ਨੇ, ਪਰ ਬੜਾ ਔਖਾ ਵਾ। ਮਦਦ ਲਈ ਨਹੀਂ ਉਹਨਾਂ ਨੇ ਕਿਹਾ ਕਿ ਸਾਡੀ ਮਦਦ ਕਰੋ, ਸਾਨੂੰ ਪੈਸੇ ਦਿਓ ਜਾਂ ਸਾਨੂੰ ਰਾਸ਼ਨ ਦਿਓ। ਹੱਡ ਪੈਰ ਪਰਮਾਤਮਾ ਨੇ ਕਹਿੰਦੇ ਦਿੱਤੇ ਆ, ਅਸੀਂ ਪਰਮਾਤਮਾ ਦੇ ਵਿਸ਼ਵਾਸ ਰੱਖਦੇ ਹਾਂ, ਮਿਹਨਤ ਕਰਨ ਦੇ ਵਿਸ਼ਵਾਸ ਰੱਖਦੇ ਹਾਂ। ਗੱਲ ਕੀਤੀ ਜਾਵੇ ਤਾਂ ਅੰਮ੍ਰਿਤਧਾਰੀ ਪਰਿਵਾਰ ਆ, ਕਿਸੇ ਤਰੀਕੇ ਦਾ ਕੋਈ ਇਹੋ ਜਿਹਾ ਨਸ਼ਾ ਨਹੀਂ ਜਾਂ ਕੋਈ ਵੀ ਐਸੇ ਤਰੀਕੇ ਦੀ ਠੱਗੀ ਨਹੀਂ ਕਰਦੇ ਕਿਸੇ ਨਾਲ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ ਤੇ ਮਿਹਨਤ ਕਰਨ 'ਚ ਹੀ ਵਿਸ਼ਵਾਸ ਰੱਖਦੇ ਨੇ। ਇਸ ਮਾਮੇ ਦੀ ਤਸਵੀਰ ਆ ਜਿਸ ਨੇ ਲਗਾਤਾਰ ਵੀਹ ਸਾਲ ਕਬੱਡੀ ਖੇਡੀ, ਪਰ ਜਦੋਂ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਵੀ ਗੇਮ ਛੱਡਣੀ ਪਈ। ਦੂਸਰੇ ਪਾਸੇ ਤਸਵੀਰ ਆ ਬਜ਼ੁਰਗ ਮਾਤਾ ਦੀ, ਜਿਸ ਦੇ ਹਾਲਾਤ ਵੀ ਆਪਣੇ ਖੁਦ ਦੇ ਠੀਕ ਨਹੀਂ ਹੈਗੇ, ਬਿਮਾਰ ਰਹਿੰਦੇ ਨੇ।
ਛੋਟੀ ਉਮਰ 'ਚ ਜਦੋਂ ਸੀ ਪੋਤ- ਅਹ ਦੋਹਤੇ ਦੀ, ਤਾਂ ਧੀ ਸਾਥ ਛੱਡ ਗਈ, ਜਿਸ ਤੋਂ ਬਾਅਦ ਇਸ ਦੇ ਜਵਾਈ ਨੇ ਦੂਸਰਾ ਵਿਆਹ ਕਰਾ ਲੈਂਦਾ ਵਾ, ਤਾਂ ਇਸ ਬੱਚੇ ਨੂੰ, ਮਹਿਕਦੀਪ ਨੂੰ, ਉਹਨਾਂ ਦੇ ਕੋਲ ਹੀ ਛੱਡ ਜਾਂਦਾ ਵਾ, ਜਿਸ ਤੋਂ ਬਾਅਦ ਇਸ ਨਾਨੀ ਨੇ ਇਸ ਦਾ ਪਾਲਣ ਪੋਸ਼ਣ ਕੀਤਾ ਤੇ ਗਾਂਹ ਹੁਣ ਮਾਮਾ ਇਸ ਬੱਚੇ ਦਾ ਪਾਲਣ ਪੋਸ਼ਣ ਕਰ ਰਿਹਾ। ਦੋਨੇ ਹੀ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਗੱਲਬਾਤ ਜ਼ਰੂਰ ਕਰ ਲਾਂਗੇ ਅਸੀਂ, ਮਹਿਕਦੀਪ ਨਾਲ ਹੀ ਕਰ ਲੈਂਦੇ ਹਾਂ ਪਹਿਲਾਂ। ਮਹਿਕ, ਸਟੇਟ ਲੈਵਲ ਤੱਕ ਖੇਡੇ ਹੋ, ਤਿੰਨ ਸਾਲ ਦੇ ਸੀ ਜਦੋਂ ਕਬੱਡੀ ਦੇ ਵਿੱਚ ਤੁਸੀਂ ਆਪਣਾ ਸਫ਼ਰ ਸ਼ੁਰੂ ਕੀਤਾ, ਪਰ ਫਿਰ ਇੱਕਦਮ ਗੇਮ ਵੀ ਛੱਡਣੀ ਪੈ ਗਈ ਜਦੋਂ ਇਹ ਰੋਡ ਐਕਸੀਡੈਂਟ ਹੁੰਦਾ।
ਹਾਂਜੀ ਸਰ, ਸੱਟ ਲੱਗ ਗਈ ਮੈਨੂੰ ਖੇਡਦੇ ਖੇਡਦੇ ਕਦੋਂ ਆਉਂਦੇ ਗੁਰਦਾਸਪੁਰੋਂ ਅਤੇ ਆਉਂਦੇ ਗੱਡੀ ਨੇ ਸਾਈਡ ਮਾਰਤੀ ਅਤੇ ਸੱਟ ਲਾ ਕੇ ਅਤੇ ਉਹ ਚੱਲ ਗਏ। ਹਾਂਜੀ, ਤਾਂ ਛੱਡਣੀ ਪਈ ਕਬੱਡੀ।
ਅੱਖਾਂ ਕਿਉਂ ਭਰੀਆਂ ਤੇਰੀਆਂ? ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸ ਦੇ ਕੀ ਗੱਲ ਹੋਈ, ਕੀ- ਕੀ ਗੱਲ ਹੋਈ?
ਇੱਦਾਂ ਹੀ ਸਰ।
ਨਹੀਂ, ਕੀ ਗੱਲ ਹੋਈ ਮੇਰੇ ਵੀਰ? ਹੈ?
ਇੱਦਾਂ ਹੀ ਇੱਦਾਂ ਹੀ।
ਨਹੀਂ, ਕੀ ਹੋਇਆ ਪੁੱਤ ਨੂੰ? ਕੀ ਗੱਲ, ਕੀ ਗੱਲ? ਚੇਤਾ ਆਇਆ ਕੋਈ ਗੱਲ ਦਾ ਕਿ ਅੱਜ ਬਾਪੂ ਹੁੰਦਾ ਜਾਂ ਮਾਤਾ ਹੁੰਦੀ?
ਹਾਂਜੀ ਹਾਂਜੀ।
ਕੀ?
ਇੱਦਾਂ ਹੀ ਸਰ, ਕੋਈ ਗੱਲ ਨਹੀਂ।
ਨਹੀਂ, ਕੀ ਦੱਸ ਮੇਰਾ ਭਰਾ ਵਾ ਤੂੰ ਛੋਟਾ ਮੇਰਾ ਭਰਾ, ਕੀ ਹੋਇਆ?
ਨਹੀਂ ਨਹੀਂ।
ਹੈ? ਬਿਲਕੁਲ, ਇਹ ਤਸਵੀਰ ਆ ਉਸ ਮਹਿਕ ਦੀ ਕਿ ਜਿਸ ਦੇ ਕਰਮ ਪ੍ਰਮਾਤਮਾ ਨੇ ਇਸ ਤਰੀਕੇ ਨਾਲ ਲਿਖੇਗਾ ਕਿ ਪਹਿਲਾਂ ਮਾਤਾ ਸਾਥ ਛੱਡ ਜਾਂਦੀ ਹੈ, ਬਾਅਦ ਚੋਂ ਬਾਪੂ ਚਲਾ ਜਾਂਦਾ ਵਾ, ਤਾਂ ਉਸ ਤੋਂ ਬਾਅਦ ਜਦੋਂ ਮਾਮੇ ਹੋਣਾ ਕੋਲ ਰਹਿਣਾ ਸ਼ੁਰੂ ਕਰਦਾ, ਆਪਣੀ ਨਾਨੀ ਕੋਲ ਰਹਿਣਾ ਸ਼ੁਰੂ ਕਰਦਾ, ਤਾਂ ਇੱਕ ਰੋਡ ਐਕਸੀਡੈਂਟ ਦੌਰਾਨ ਇਸ ਨੂੰ ਇਹ ਕਿਹਾ ਜਾ ਸਕਦਾ ਕਿ ਅੱਧਾ ਰਹਿ ਜਾਂਦਾ ਸਰੀਰ ਤੋਂ ਅੱਧਾ, ਇਸ ਕਰਕੇ ਕਿ ਇਸ ਦੇ ਚੂਲੇ ਦੇ ਵੀ ਸੱਟ ਲੱਗਦੀ ਹੈ। ਚੂਲੇ ਤੇ ਲੱਗਦੀ ਹੈ? ਕੀ ਕਿੱਥੇ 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 ਸੱਟ ਲੱਗੀ ਹੈ?
ਸਰ, ਚੂਲੇ 'ਤੇ ਲੱਗੀ ਅਤੇ ਮੂੰਹ 'ਤੇ ਲੱਗੀ, ਆਹ ਜਬਾੜੇ 'ਤੇ ਲੱਗੀ, ਜਬਾੜਾ ਟੁੱਟ ਗਿਆ, ਅੰਦਰ ਵੜ ਗਿਆ ਹੈ ਅਤੇ ਦੰਦ ਟੁੱਟੇ ਨਾਲ ਅਤੇ ਸੱਟ ਲੱਗੀ।
ਅੱਛਾ ਅੱਛਾ। ਅੱਛਾ, ਉਸ ਤੋਂ ਬਾਅਦ ਹੁਣ ਆਪਾਂ ਈ ਰਿਕਸ਼ਾ ਕਰਕੇ ਆਪਣਾ ਗੁਜ਼ਾਰਾ ਕਰ ਲੈਂਦੇ ਹਾਂ ਘਰ ਦਾ?
ਨਹੀਂ ਸਰ, ਔਖਾ ਬੜਾ। ਹਾਂਜੀ।
ਕਿੰਨੇ ਕੁ ਪੈਸੇ ਕਮਾ ਲੈਂਦੇ ਤੁਸੀਂ? ਮਾਮੇ ਨਾਲ ਜਾਂਦੇ ਹੋ, ਕਿੰਨੇ ਕੁ ਪੈਸੇ ਕਮਾਉਂਦੇ ਹੋ?
ਮਸਾਂ ਹੀ ਸਰ ਪੰਜ ਸੌ ਰੁਪਈਆ। ਹਾਂਜੀ।
ਤੇ ਪੜ੍ਹਾਈ ਹੁਣ ਸਕੂਲ ਜਾਣਾ ਬੰਦ ਕਰ ਦਿੱਤਾ ਬਾਰਾਂ ਦੀ ਮੌਤਾਂ ਤੋਂ ਬਾਅਦ?
ਹਾਂਜੀ।
ਅੱਛਾ, ਮਨ 'ਚ ਕੀ ਕੀ ਸੁਪਨੇ ਲਏ ਸੀ ਮਹਿਕ ਨੇ? ਮਹਿਕ ਨੇ ਸੁਪਨੇ ਵੀ ਸਜਾਏ ਹੋਣਗੇ। ਕੀ ਸੁਪਨੇ?
ਇੱਦਾਂ ਹੀ ਕਬੱਡੀ ਖੇਡ ਕੇ ਬਾਹਰ ਜਾਵਾਂਗੇ, ਇੱਦਾਂ ਸੈੱਟ ਹੋਵਾਂਗੇ। ਹਾਂਜੀ ਹਾਂਜੀ।
ਪਰ ਲੱਗਦਾ ਕਿਤੇ ਨਾ ਕਿਤੇ ਉਹ ਸੁਪਨੇ ਹੁਣ ਕਦੇ ਪੂਰੇ ਨਹੀਂ ਹੋਣੇ, ਕਿਉਂਕਿ ਜਿਸ ਤਰੀਕੇ ਨਾਲ ਸੱਟ ਲੱਗੀ।
ਨਹੀਂ ਸਰ, ਨਹੀਂ, ਹੁਣ ਨਹੀਂ, ਹੁਣ ਮੈਂ ਖੇਡ ਨਹੀਂ ਸਕਦਾ। ਹਾਂਜੀ।
ਦੁੱਖ ਲੱਗਦਾ ਕਦੇ ਇਸ ਚੀਜ਼ ਨੂੰ ਲੈ ਕੇ ਕਿ ਮੈਂ ਹੁਣ ਖੇਡ ਨਹੀਂ ਸਕਦਾ ਸਾਰੀ ਉਮਰ?
ਹਾਂਜੀ ਹਾਂਜੀ ਹਾਂਜੀ, ਲੱਗਦਾ ਲੱਗਦਾ। ਹਾਂਜੀ।
ਅੱਜ ਮਾਂ-ਬਾਪ ਦੀ ਕਮੀ ਮਹਿਸੂਸ ਹੁੰਦੀ ਕਿਤੇ?
ਹਾਂਜੀ ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮਾਮਾ ਅਹ, ਪਰਵਰਿਸ਼ ਕਰਦੇ ਪਏ ਆ, ਨਾਨੀ ਮੰਮਾ ਪਰ- ਪਰਵਰਿਸ਼ ਕਰਦੇ ਪਏ, ਕਦੇ ਇਹਨਾਂ ਨੇ ਕਮੀ ਆਉਣ ਦਿੱਤੀ ਹੈ, ਕਮੀ ਮਹਿਸੂਸ ਹੋਣ ਦਿੱਤੀ ਕਦੀ ਮਾਂ-ਬਾਪ ਦੀ?
ਨਹੀਂ ਨਹੀਂ ਸਰ, ਨਹੀਂ। ਹਾਂਜੀ।
ਜੀ ਬਿਲਕੁਲ, ਬੱਚਾ ਵਾ, ਨੌਜਵਾਨ ਆ, ਬੋਲਣ ਦੇ ਹਾਲਾਤ ਵੀ ਨਹੀਂ ਹੈਗੇ। ਉਸਨੇ ਦੱਸਿਆ ਕਿ ਜਬਾੜੇ ਤੇ ਉਹਨਾਂ ਦੇ ਸੱਟ ਲੱਗੀ ਜਦੋਂ ਰੋਡ ਐਕਸੀਡੈਂਟ ਹੁੰਦਾ। ਮਾਮਾ ਜੀ ਨੇ ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ ਮਹਿਕ ਦਾ। ਬਾਬਾ ਜੀ, ਸਾਰੀ ਘਟਨਾ ਕਿੱਦਾਂ ਵਾਪਰਦੀ ਹੈ, ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਦਰਸ਼ਕਾਂ ਨੂੰ।
ਇਹ ਸਰ ਗੇਮਾਂ 'ਤੇ ਗਿਆ ਸੀ, ਪੰਜਾਬ ਲੈਵਲ ਦੀਆਂ ਗੇਮਾਂ 'ਤੇ।
ਪਹਿਲਾਂ ਮੈਨੂੰ ਦੱਸ ਦਿਓ ਮਾਮਾ ਕਿਉਂ ਭਾਵੁਕ ਹੋ ਗਿਆ ਹੈ?
ਭਾਵ ਭਾਵੁਕ ਸਰ, ਅਸੀਂ ਕੋਈ ਚੀਜ਼ ਖਾਂਦੇ ਹਾਂ, ਇਹ ਖਾ ਵੀ ਨਹੀਂ ਸਕਦਾ, ਇਹਦਾ ਮੂੰਹ ਨਹੀਂ ਖੁੱਲ੍ਹਦਾ। ਬਹਿ ਕੇ ਰੋਟੀ ਖਾਂਦੇ, ਖਾਣ ਕਹਿਣ ਲਈ ਵੀ ਰੋਟੀ ਖਾ ਲਾ ਬਹਿ ਕੇ, ਚੌਂਕੜੀ ਨਹੀਂ ਵੱਜਦੀ ਸਰ, ਲੱਤ ਸਿੱਧੀ ਰੱਖਣੀ ਪੈਂਦੀ ਹੈ। ਅਸੀਂ ਸੋਚਦੇ ਹਾਂ ਵੀ ਰੱਬ ਨਾ ਕਰੇ ਸਾਨੂੰ ਅੱਜ ਕੁਝ ਹੋ ਗਿਆ ਤੇ ਇਹ ਕਿੱਥੇ ਜਾਏਗਾ, ਇਹਦੀ ਬਾਂਹ ਕੌਣ ਫੜੇਗਾ? ਨਾ ਇਹਦਾ ਮਾਂ, ਨਾ ਇਹਦਾ ਪਿਓ, ਨਾ ਇਹਦੇ ਕੋਈ ਚਾਚੇ ਤਾਏ ਰਿਸ਼ਤੇ ਕੋਈ ਹੈ ਹੀ ਨਹੀਂ, ਕੀ ਕਰੇਗਾ ਸਰ? ਵਤਨ ਪੰਜਾਬ ਦੀਆਂ ਗੇਮਾਂ ਭਗਵੰਤ ਮਾਨ ਜੀ ਕਹਿੰਦੇ ਕਰਾਓ, ਖਿਡਾਓ। ਮੈਂ ਮੈਂ ਪੰਦਰਾਂ ਸਾਲ ਸੋਲਾਂ ਸਾਲ ਇਹ ਬੱਚੇ 'ਤੇ ਲਾਏ, ਸੋਲਾਂ ਸਾਲ ਖਤਮ ਹੋ ਗਏ ਸਰ। ਮੈਂ ਹੁਣ ਆਪ ਕਬੱਡੀ ਦਾ ਪਲੇਅਰ, ਮੈਂ ਕਬੱਡੀ ਵੇਖਣ ਵੀ ਨਹੀਂ ਜਾਂਦਾ ਕਿਉਂਕਿ ਮੇਰਾ ਮਨ ਟੁੱਟ ਗਿਆ। ਇਹਦਾ ਬੱਚੇ ਦਾ ਸਰ ਤੁਸੀਂ ਹਾਲਾਤ ਵੇਖੋ ਵੀ ਬਹੁਤ ਮਾੜੇ ਹਾਲਾਤ ਸਰ। ਮੂੰਹ ਇਹਦਾ ਖੋਲ ਖੋਲ ਕੇ ਵੇਖੋ, ਇੰਨਾ ਖੁੱਲ੍ਹਦਾ, ਮੈਂ ਖੋਲੀ ਇਹ ਇਹ ਸਾਈਡ ਤੋਂ ਮੂੰਹ ਪਾਉਂਦਾ ਸਰ, ਜਦੋਂ ਸਾਈਡ ਤੋਂ ਰੋਟੀ ਪਾਉਂਦਾ ਸਾਨੂੰ ਦੁੱਖ ਲੱਗਦਾ ਸਰ। ਇੰਨੇ ਸਾਡੇ ਕੋਲ ਪੈਸੇ ਨਹੀਂ ਹੈਗੇ ਵੀ ਅਸੀਂ ਵੱਡੇ ਇਲਾਜ ਕਰਾ ਸਕੀਏ। ਇਹੋ ਹੀ ਭਗਵੰਤ ਮਾਨ ਜੀ, ਤੁਸੀਂ ਹਰ ਬੱਚੇ ਨੂੰ ਕਹਿੰਦੇ ਹੋ ਵਤਨ ਪੰਜਾਬ ਦੀਆਂ ਗੇਮਾਂ ਦੇ ਵਿੱਚ ਆਓ, ਪਰ ਵੇਖੋ ਹੁਣ ਦੱਸੋ ਇਹਦਾ ਕੌਣ ਆ? ਨਾ ਇਹਦਾ ਮਾਂ, ਨਾ ਪਿਓ, ਇਹਦਾ ਇਹਦਾ ਕੌਣ? ਗੌਰਮੈਂਟ ਬੱਚਿਆਂ ਨੂੰ ਖੜਦੀ ਹੈ ਘਰੋਂ ਗੇਮਾਂ 'ਤੇ ਵੀ ਅਸੀਂ ਬੱਚਿਆਂ ਨੂੰ ਗੇਮਾਂ 'ਤੇ ਲੈ ਕੇ ਚੱਲੋ। ਕੋਈ ਉਹਨਾਂ ਦਾ ਜੋ ਜੀਵਨ ਵੀ ਕੇਸ ਸਕੋਰ ਕਰੋ ਨਾ, ਉਹਨਾਂ ਨੂੰ ਪਤਾ ਹੋਵੇ ਵੀ ਕੱਲ੍ਹ ਨੂੰ ਕੋਈ, ਹੁਣ ਮੰਨ ਲਓ ਇਹ ਹਾਦਸਾ ਹੋ ਗਿਆ, ਅੱਧਾ ਰਹਿ ਗਿਆ ਸਰ, ਕੰਮ ਵੀ ਨਹੀਂ ਕਰ ਸਕਦਾ, ਬਹਿ ਨਹੀਂ ਸਕਦਾ, ਕੋਈ ਭਾਰਾ ਸਮਾਨ ਨਹੀਂ ਚੁੱਕ ਸਕਦਾ, ਜ਼ਿੰਦਗੀ ਖਤਮ ਹੋ ਗਈ ਸਰ, ਇਹਦੀ ਜ਼ਿੰਦਗੀ ਖਤਮ ਹੋ ਗਈ। ਹੁਣ ਸੋ ਰੋਟੀ ਕਿੱਦਾਂ ਕਮਾ ਕੇ ਖਾਏਗਾ? ਅਸੀਂ ਸਾਡੀ ਸਾਨੂੰ ਦਿਨ ਰਾਤ ਚਿੰਤਾ ਇਹ ਹੈ ਵੀ ਸਾਡੇ ਤੋਂ ਬਾਅਦ, ਅਸੀਂ ਹੁਣ ਚਾਲੀ ਪੰਤਾਲੀ ਪੰਜਾਹ ਪੰਜਾਹ ਸਾਲਾਂ ਦੇ ਹੋਏ ਹਾਂ, ਰੱਬ ਨਾ ਕਰੇ ਮੈਨੂੰ ਕੁਝ ਹੋ ਗਿਆ, ਮਾਤਾ ਮੇਰੀ ਰੋਂਦੀ ਰਹਿੰਦੀ ਹੈ ਵੀ ਇਹ ਮਹਿਕ ਦਾ ਕੀ ਕੌਣ ਆ, ਕੌਣ ਬਣੇਗਾ ਇਹਦਾ? ਹੱਥ ਜੋੜ ਕੇ ਬੇਨਤੀ ਆ ਸਿੱਖਿਆ ਮੰਤਰੀ ਜੀ, ਸਪੋਰਟਸ ਮੰਤਰੀ ਜੀ, ਅਸੀਂ ਕੁਝ ਨਹੀਂ ਮੰਗਦੇ ਦਾ ਤੁਹਾਡੇ ਕੋਲ, ਇਹਨੂੰ ਇੰਨਾ ਜੋ ਕਰ ਦਿਓ ਵੀ ਇਹ ਆਪਣੀ ਰੋਟੀ ਕਮਾ ਕੇ ਖਾ ਸਕੇ ਬਸ।
ਅੱਛਾ, ਇਹ ਸਰਟੀਫਿਕੇਟ ਇੱਕ ਫੜਿਆ ਹੱਥ 'ਚ।
ਇਹ ਸਕੂਲ ਦਾ ਸਰਟੀਫਿਕੇਟ ਆ ਸਰ, ਸਕੂਲ ਦਾ ਲਿਖਿਆ ਹੋਇਆ ਵੀ ਗੇਮਾਂ 'ਤੇ ਗਏ, ਕਦੋਂ ਗਏ। ਇਹਦੇ ਕੋਲ ਜੋ ਇਹਦੀਆਂ ਟਰਾਫੀ ਸਰਟੀਫਿਕੇਟ ਮਿਲੇ ਹੋਏ ਉਹ ਵੀ ਸਾਡੇ ਕੋਲ ਆ, ਉਹ ਵੀ ਉਹ ਤੁਹਾਨੂੰ ਦੇ ਦਿੰਦੇ ਹਾਂ। ਆਹ ਵੇਖੋ ਸਰ, ਸਕੂਲ ਦਾ ਲਿਖਿਆ ਹੋਇਆ। ਸਕੂਲ ਦਾ ਸਟਾਫ ਉਦੋਂ ਜਦੋਂ ਸੱਟ ਲੱਗੀ ਸੀ, ਡੀ ਸੀ ਗੁਰਦਾਸਪੁਰ ਕਹਿੰਦੇ ਸੀ ਅਸੀਂ ਇਹ ਬੱਚੇ ਨੂੰ ਕਿਤੇ ਨਾ ਕਿਤੇ ਨੌਕਰੀ ਦਿਆਂਗੇ, ਸਰਕਾਰੀ ਨੌਕਰੀ ਕੋਈ ਮਿਲ ਜੇ ਸਰ, ਭਾਵੇਂ ਚਪੜਾਸ਼ੀ ਦੀ ਮਿਲ ਜੇ, ਪਾਣੀ ਪਿਆਈ ਜੇ, ਪਰ ਆਪਣੀ ਜ਼ਿੰਦਗੀ ਤਾਂ ਇਹਦੀ ਸਕੋਰ ਹੋ ਜਾਏਗੀ।
ਭਗਵੰਤ ਮਾਨ ਜੀ, ਹੱਥ ਜੋੜ ਕੇ ਇਹ ਮਾਂ ਪਿਓ ਤੋਂ ਤੁਹਾਡੇ ਪੱਲਾ ਅੱਡ ਕੇ ਤੁਹਾਨੂੰ ਕਹਿੰਦੇ ਆ ਵੀ ਸਾਡਾ ਕੋਈ ਨਹੀਂ ਹੈਗਾ। ਇਹਦੇ ਜੇ ਕੋਈ ਹੋਵੇ ਤੇ ਅਸੀਂ ਤੁਹਾਡੇ ਕੋਲ ਮੰਗੀਏ ਨਾ। ਜੇ ਸਾਡੇ ਕੋਲ ਕੋਈ ਚਾਰ ਸਿੱਲੜ ਹੋਣਾ, ਅਸੀਂ ਤੁਹਾਡੇ ਕੋਲ ਨਾ ਮੰਗੀਏ। ਅਸੀਂ ਸਿੱਲੜ ਤੇ ਮੰਗਦੇ ਹੀ ਨਹੀਂ। ਅਸੀਂ ਕਹਿੰਦੇ ਵੀ ਨੌਕਰੀ ਕੋਈ ਜਿਹੜੀ ਮਰਜ਼ੀ ਦੇ ਦਿਓ ਉਹਨੂੰ, ਵੀ ਰੋਟੀ ਕਮਾ ਕੇ ਆਪਣਾ ਜੀਵਨ ਗੁਜ਼ਰ ਕਰ ਸਕੇ। ਤੇ ਔਰ ਫਿਰ ਬੱਚੇ ਬੱਚਿਆਂ ਨੂੰ ਇਹ ਹੋਰ ਮਿਲੇਗਾ ਵੀ ਖੇਡਾਂ 'ਤੇ ਜਾਓ, ਕੋਈ ਗੱਲ ਹਾਦਸਾ ਹੋ ਵੀ ਜਾਂਦਾ ਤਾਂ ਗੌਰਮੈਂਟ ਤਾਂ ਸਾਂਭੇਗੀ ਨਾ, ਗੌਰਮੈਂਟ ਹੀ ਲੈ ਕੇ ਜਾਂਦੀ ਹੈ ਬੱਚਿਆਂ ਨੂੰ, ਅਤੇ ਗੌਰਮੈਂਟ ਨੇ ਸਾਂਭਣਾ ਤਾਂ ਹੁਣ ਸਾਂਭੋ ਆਪਣਾ ਬੱਚਾ ਜੀ। ਅਸੀਂ ਪਤਾ ਨਹੀਂ ਕੀ ਕਿੰਨੀ ਮਿਹਨਤ ਕਰਾਈ ਸਰ, ਦਿਨ ਰਾਤ ਜਾਗ ਜਾਗ ਕੇ, ਪਰ ਹੁਣ ਮਨ ਟੁੱਟ ਗਿਆ ਸਰ। ਜਦੋਂ ਬੱਚਾ ਲੰਗਾ ਮਾਰ ਕੇ ਤੁਰਦਾ, ਸਾਡੇ ਕਾਲਜੇ ਨੂੰ ਇੱਦਾਂ ਹੋ ਜਾਂਦੀ ਆ। ਇਹ ਉਮਰ ਇਹਦੀ ਹੱਸਣ ਦੀ, ਖੇਡਣ ਦੀ, ਪੜ੍ਹਨ ਦੀ ਹੀ ਖਤਮ ਹੋ ਗਈ। ਬੱਚਾ ਰਾਤ ਨੂੰ ਰੋਂਦਾ ਕਈ ਵਾਰੀ। ਇਹਦੇ ਕੋਲ ਸਰ ਹਾਲਾਤ ਇੰਨੇ ਮਾੜੇ ਨੇ, ਬਹਿਣਾ ਤਾਂ ਬਹੁਤ ਮੁਸ਼ਕਿਲ ਆ, ਚੌਂਕੜੀ ਨਹੀਂ ਸਰ ਵੱਜਦੀ, ਲੱਤ ਸਿੱਧੀ ਨਾ ਰੋਟੀ ਖਾ ਸਕਦਾ। ਅਸੀਂ ਬਾਜ਼ਾਰ ਜਾਈਏ, ਕੋਈ ਚੀਜ਼ ਖਾਈਏ, ਇਹ ਇਹਨੂੰ ਕਦੀ ਖਾਣਾ ਕਹਿੰਦਾ ਨਹੀਂ। ਕਿਉਂ ਖਾਂਦਾ ਨਹੀਂ? ਮੂੰਹ ਨਹੀਂ ਖੁੱਲਦਾ ਸਰ। ਅਤੇ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਜੀ, ਹੱਥ ਜੋੜ ਕੇ ਬੇਨਤੀ ਆ, ਇਹ ਮਾਂ ਦੀ ਫਰਿਆਦ ਸੁਣੋ, ਕਿਉਂਕਿ ਇਹ ਮਾਤਾ ਨੇ ਬਹੁਤ ਕਸ਼ਟ ਝੱਲੇ ਆ। ਪਹਿਲੇ ਮੈਂ ਗੇਮ ਕਰਦਾ ਸੀ, ਮੇਰੇ ਸੱਟ ਲੱਗ ਗਈ। ਹੁਣ ਇਹ ਕਹਿੰਦੀ ਸੀ ਵੀ ਗੇਮਾਂ ਦੇ ਵਿੱਚ ਪਾਉਣਾ ਹੀ ਨਹੀਂ, ਪਰ ਮੈਂ ਫਿਰ ਵੀ ਮੈਂ ਕਿਹਾ ਨਹੀਂ, ਗੇਮ ਬੱਚਾ ਕਰੇ, ਨਸ਼ਿਆਂ ਤੋਂ ਦੂਰ ਰਹਿੰਦਾ। ਸਰ ਇੱਕ ਚਵਾਨੀ ਦਾ ਨਸ਼ਾ ਨਹੀਂ ਇਹਨੂੰ, ਇੱਕ ਚਵਾਨੀ ਦਾ। ਪਰ ਜੇ ਹੁਣ ਉਹਦੀ ਜ਼ਿੰਦਗੀ ਕਿ ਕਿੱਧਰ ਜਾਵੇ, ਇਹ ਜਵਾਬ ਅਸੀਂ ਤੁਹਾਡੇ ਕੋਲ ਮੰਗਦੇ, ਦੱਸੋ ਅਸੀਂ ਕਿੱਥੇ ਜਾਈਏ? ਜਿੱਥੇ ਕਹੋਗੇ ਅਸੀਂ ਜਾਣ ਲਈ ਤਿਆਰ ਹਾਂ। ਅਤੇ ਹੱਥ ਜੋੜ ਕੇ ਬੇਨਤੀ ਹੈ ਜੀ, ਇਹਨੂੰ ਬਸ ਇਹਦਾ ਬਣਦਾ ਹੱਕ ਇਹਨੂੰ ਦਿੱਤਾ ਜਾਵੇ। ਜੋ ਉਹਨੂੰ ਗੁਰਦਾਸਪੁਰ ਡੀ ਸੀ ਕਹਿੰਦੇ ਸੀ ਵੀ ਇਹਨੂੰ ਅਸੀਂ ਕਿਤੇ ਨਾ ਕਿਤੇ ਲਾਵਾਂਗੇ, ਸਕੂਲ ਦਾ ਸਟਾਫ ਪੂਰਾ ਸਾਡੇ ਨਾਲ ਸਹਿਯੋਗ ਦੇ ਰਿਹਾ, ਕਹਿੰਦੇ ਨਹੀਂ, ਦੱਸੋ ਅਸੀਂ ਕਿੱਥੇ ਜਾਈਏ, ਕਹੀਏ ਵੀ ਇਹਨੂੰ ਨੌਕਰੀ ਦਿੱਤੀ ਜਾਵੇ।
ਜੀ ਬਿਲਕੁਲ, ਇਹ ਤਸਵੀਰ ਆ ਉਸ ਮਾਮੇ ਦੀ, ਬੇਬਸ ਆ, ਨਾਲ ਨਾਨੀ ਹੈ, ਬੇਬਸ ਨੇ ਪਰਿਵਾਰ ਦੇ ਜਿਹੜੇ ਮੈਂਬਰ ਨੇ। ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਫਰਿਆਦ ਕਰ ਰਹੇ ਨੇ ਝੋਲੀ ਅੱਡ ਕੇ ਕਿ ਸਾਡੇ ਪੁੱਤ ਨੂੰ ਚਾਹੇ ਚਪੜਾਸੀ ਦੀ ਨੌਕਰੀ ਦੇ ਦਿੱਤੀ ਜਾਵੇ, ਚਾਹੇ ਉਹ ਕਿਸੇ ਵੀ ਦਫ਼ਤਰ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇ, ਘੱਟੋ ਘੱਟ ਰੋਟੀ ਖਾਣ ਜੋਗਾ, ਕਮਾਉਣ ਜੋਗਾ ਹੋ ਸਕੇ, ਆਪਣੇ ਪਰਿਵਾਰ ਨੂੰ ਚਲਾ ਸਕੇ, ਕੱਲ੍ਹ ਨੂੰ ਉਸ ਦਾ ਵੀ ਪਰਿਵਾਰ ਵਧਣਾ ਵਾ ਤਾਂ ਉਸ ਦਾ ਪਾਲਣ ਪੋਸ਼ਣ ਕਰ ਸਕੇ, ਕਿਉਂਕਿ ਇੱਕ ਨਕਾਰਾ ਹੋ ਗਿਆ ਪੁੱਤ, ਜਵਾਨ ਪੁੱਤ ਆ, ਵੀਹ ਤੋਂ ਬਾਈ ਸਾਲ ਉਮਰ ਆ। ਤਾਂ ਜਦੋਂ ਐਸੇ ਹਾਲਾਤ ਬਣ ਜਾਂਦੇ ਨੇ ਪਰਿਵਾਰ ਦੇ ਵਿੱਚ ਕੋਈ ਜੀਅ ਦੇ, ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਜ਼ਰੂਰ ਭੁੱਬਾਂ ਮਾਰ ਮਾਰ ਰੋਂਦਾ। ਜਿਸ ਤਰੀਕੇ ਨਾਲ ਉਹ ਤਸਵੀਰ ਦਿਖਾਈ ਆਪਣੇ ਦਰਸ਼ਕਾਂ ਨੂੰ ਕਿ ਮਾਮਾ ਕਿਸ ਤਰੀਕੇ ਭੁੱਬਾਂ ਮਾਰ ਮਾਰ ਰੋਂਦਾ ਵਾ ਕਿ ਮੈਂ ਵੀ ਖਿਡਾਰੀ ਸੀ, ਮੇਰੇ ਨਾਲ ਵੀ ਮਿਸਹੈਪਨਿੰਗ ਹੁੰਦੀ ਆ, ਮੇਰੇ ਵੀ ਐਕਸੀਡੈਂਟ ਦੇ ਦੌਰਾਨ ਸੱਟ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਮੈਨੂੰ ਗੇਮ ਛੱਡਣੀ ਪੈਂਦੀ ਆ। ਰਾਤਾਂ ਜਾਗ ਜਾਗ ਕੇ ਮੈਂ ਆਪਣੇ ਭਾਂਜੇ ਨੂੰ ਇੱਕ ਚੰਗਾ ਖਿਡਾਰੀ ਬਣਾਇਆ, ਪਰ ਉਹਦੇ ਨਾਲ ਵੀ ਜਦੋਂ ਇਸ ਤਰੀਕੇ ਨਾਲ ਮਿਸਹੈਪਨਿੰਗ ਹੁੰਦੀ ਆ ਤਾਂ ਫਿਰ ਉਹਨੂੰ ਵੀ ਕਿਤੇ ਨਾ ਕਿਤੇ ਗੇਮ ਤੋਂ ਨਾਤਾ ਤੋੜਨਾ ਪਿਆ। ਤਾਂ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਸਰਕਾਰਾਂ ਤੱਕ ਇਹ ਵੀਡੀਓ ਪਹੁੰਚ ਸਕੇ, ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਤਾਂ ਜੋ ਇਸ ਬੱਚੇ ਦੀ ਮਦਦ ਹੋ ਸਕੇ, ਇਸ ਦੀ ਬਾਂਹ ਫੜੀ ਜਾ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।